ਬਹੁਤ ਬਹੁਤ ਧੰਨਵਾਦ ਕਰਦਾ ਵੀ ਜਿਹੜੇ ਮੈਨੂੰ ਇੰਨਾ ਫੇਸਬੁੱਕ ਤੇ ਪਿਆਰ ਦੇ ਰਹੇ ਆ, ਹਨਾ। ਤੇ ਵੀ ਮੇਰਾ ਪੇਜ ਜਿਹੜਾ ਹੈਗਾ ਵੀ ਬਹੁਤ ਵਧੀਆ ਗਰੋਥ ਕਰ ਰਿਹਾ ਹੈਗਾ। ਤਾਂ ਮੈਂ ਆਪਣੇ ਯਾਰਾਂ ਦੋਸਤਾਂ ਦਾ, ਭਰਾਵਾਂ ਦਾ ਤੇ ਦੋਸਤਾਂ ਦਾ, ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਗੱਲ ਕਰਦਾ ਵੀ ਮੈਂ, ਆਪਾਂ ਨੂੰ ਐਡਾ ਐਕਸਪੀਰੀਅੰਸ ਹੈ ਨਹੀਂ ਵੀ ਆਪਾਂ ਕੋਈ ਨਿਊਜ਼ ਵਾਲਿਆਂ ਵਾਂਗੂ ਬਾਹਲੇ ਸਵਾਲ ਤਿੱਖੇ ਕਰ ਲਈਏ। ਆਪਾਂ ਤਾਂ ਆਪਣੇ ਆਮ ਜਿਹੇ ਲੋਕਾਂ ਨਾਲ, ਆਮ ਜਿਹੇ ਬੰਦੇ ਆਪਾਂ ਵੀ ਖੁਦ, ਤੇ ਛੋਟੀਆਂ ਮੋਟੀਆਂ ਗੱਲਾਂ ਬਾਤਾਂ ਕਰਕੇ ਵੀਡੀਓ ਅਪਲੋਡ ਕਰਨ ਵਾਲੇ ਬੰਦੇ ਆ, ਹਨਾ। ਗੱਲ ਰਹੀ ਸੀ ਵੀ ਆਪਣੀ ਵੀ ਮੈਂ ਚਲੋ ਆਪਾਂ ਉਹਦਾ ਜਿਹੜਾ ਇੱਕ ਲਾਇਸੈਂਸ ਹੁੰਦਾ ਇਹਦਾ ਬਣਾਉਣਾ, ਉਹ ਆਪਾਂ ਬਣਵਾ ਲਿਆ ਸੀ ਵੀ ਚੱਲ ਕਈ ਵਾਰੀ ਕੋਈ ਗੱਲਬਾਤ ਨਾ ਹੋਵੇ ਉਹਦਾ, ਚੱਲ ਆਪਾਂ ਨੂੰ ਕੋਈ ਡਾਊਟ ਨਹੀਂ ਰਹਿੰਦਾ ਵੀ ਆਪਾਂ ਵੀ ਨਿਊਜ਼ ਵਾਲੇ ਬਣ ਗਏ, ਹਨਾ, ਉਹਦੇ ਵਿੱਚ ਆ ਕੇ। ਪਰ ਵੀ ਇਹ ਹਲੇ ਆਪਾਂ ਐਡਾ ਐਕਸਪੀਰੀਅੰਸ ਨਹੀਂ ਵੀ ਆਪਾਂ ਬਾਹਲੇ ਸਵਾਲ ਜਵਾਬ ਲੋਕਾਂ ਨੂੰ ਕਰ ਸਕੀਏ, ਹਨਾ। ਐਡੇ ਕ੍ਰੀਏਟਰ, ਐਡੇ ਆਪਾਂ ਫੇਸਬੁੱਕ ਵਾਲੇ ਹੈ ਨਹੀਂ, ਕੋਈ 5-6 ਹਜ਼ਾਰ ਆਪਣੇ ਲਵੇ ਬੰਦਾ ਗਾ, ਤਾਂ ਕੋਈ ਬਾਹਲੀ ਵੱਡੀ ਗੱਲ ਨਹੀਂ, ਹਨਾ। ਪਰ ਮੇਨ ਗੱਲ ਇਹ ਵੀ ਜਿਵੇਂ ਜਿਵੇਂ ਆਪਾਂ ਆਪਦਾ ਐਕਸਪੀਰੀਅੰਸ ਬਣਾਵਾਂਗੇ, ਹਨਾ, ਵੀ ਉਵੇਂ ਉਵੇਂ ਆਪਣਾ ਕੰਮ ਹੈ ਜਿਹੜਾ ਵੀ ਤਜਰਬਾ ਆਈ ਜਾਊ ਆਪਾਂ ਨੂੰ ਕੰਮ ਦਾ, ਹਨਾ। ਹਲੇ ਆਪਾਂ ਨੂੰ ਐਡਾ ਤਜਰਬਾ ਹੈ ਨਹੀਂ ਵੀ ਆਪਾਂ ਲੋਕਾਂ ਨਾਲ ਗੱਲਾਂ ਬਾਤਾਂ ਕੋਈ ਬਾਹਲੇ ਉੱਚੇ ਪੱਧਰ ਤੇ ਕਰ ਸਕੀਏ, ਹਨਾ। ਮੈਂ ਤਾਂ ਬਸ ਇਹ ਹੁੰਦੇ ਮਾਈਂਡ ਦੇ ਵਿੱਚ ਵੀ ਆਪਾਂ ਆਪਣੇ ਵਰਗੇ ਬੰਦੇ ਭਾਲ ਲਈਏ, ਆਪਣੇ ਨੇੜੇ ਦੇ ਹੋਣ, ਤਾਂ ਉਹਨਾਂ ਨਾਲ ਹੀ ਬਹੁਤ ਵਧੀਆ, ਬੜਾ ਕਹਿੰਦੇ ਵੀ ਮੈਂ ਆਪਦੇ ਇੱਕ ਦੇਸੀ ਭਾਸ਼ਾ 'ਚ ਕਹਿੰਦਾ ਵੀ ਬੜਾ ਨਜ਼ਾਰਾ ਆ ਜਾਂਦਾ ਜਦੋਂ ਕੋਈ ਗੱਲ ਕਰ ਲੈਂਦੇ ਉਹਨਾਂ ਨਾਲ, ਹਨਾ। ਤਾਂ ਮੇਰਾ ਤਾਂ ਜਿਹੜਾ ਨਿਸ਼ਾਨਾ ਹੁੰਦਾ ਗਾ, ਇਹੀ ਹੁੰਦਾ ਵੀ ਆਪਾਂ ਆਮ ਜਿਹੇ ਬੰਦਿਆਂ ਨਾਲ ਹੀ ਗੱਲਬਾਤ ਕਰਕੇ ਤੁਹਾਡਾ ਐਂਟਰਟੇਨਮੈਂਟ ਆ, ਵਧੀਆ ਮਨੋਰੰਜਨ ਕਰ ਸਕੀਏ, ਹਨਾ। ਤਾਂ ਮੈਂ ਬਹੁਤ, ਮੈਨੂੰ ਇਹ ਚੀਜ਼ ਦਾ ਹੌਸਲਾ ਹੁੰਦਾ ਜਦੋਂ ਮੇਰੇ ਯਾਰ ਦੋਸਤ ਇੰਨੀਆਂ ਵੀਡੀਓ ਸ਼ੇਅਰ ਕਰ ਜਾਂਦੇ ਆ, ਵੀ ਮੈਂ ਸੋਚਿਆ ਵੀ ਨਹੀਂ ਹੁੰਦਾ ਵੀ ਮੇਰੀ ਵੀਡੀਓ 10 ਬੰਦਿਆਂ ਨੇ ਸ਼ੇਅਰ ਕਰ, 20 ਨੇ ਕਰਤੀ, 50 ਨੇ, ਇੰਨੀ ਇੰਨੀ ਵੀਡੀਓ ਸ਼ੇਅਰ ਹੋਈ ਪਈ ਹੁੰਦੀ ਆ। ਕਾਫੀ ਵਿਊ ਆ ਜਿਹੜੇ ਮੇਰੇ ਮਿੰਟ ਆ, ਮੈਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਕਿੰਨੇ ਕਿੰਨੇ ਮਿੰਟ ਇੱਕ ਵੀਡੀਓ ਤੇ ਵਿਊ ਆਈ ਜਾਂਦੇ ਨੇ, ਹਨਾ। ਤਾਂ ਮੈਂ ਜਦੋਂ ਚੈੱਕ ਕਰਦਾ, ਮੈਨੂੰ ਬਹੁਤ ਵਧੀਆ ਰਿਸਪੌਂਸ ਮਿਲੀ ਜਾਂਦਾ ਗਾ। ਮੇਰੇ ਕੋਲ ਬਹੁਤ ਸਾਰੀਆਂ ਵੀਡੀਓ ਪਈਆਂ ਨੇ ਜਿਹੜੀਆਂ ਆ ਰਹੀਆਂ ਨੇ ਦੁਬਾਰਾ, ਹਨਾ। ਤਾਂ ਇਸ ਤਰ੍ਹਾਂ ਦਾ ਪਿਆਰ ਆਪਣੇ ਦਿੰਦੇ ਰਹੋ ਭਰਾਓ। ਬਹੁਤ ਧੰਨਵਾਦ ਤੁਹਾਡਾ ਜਿਹੜੇ ਆਪਣੀ ਵੀਡੀਓ ਨੂੰ ਸ਼ੇਅਰ ਕਰਦੇ ਆ। ਆਪਣੇ ਜਿੰਨੇ ਭਰਾ ਫੇਸਬੁੱਕ ਵਾਲੇ ਨੇ, ਜਿੰਨੇ ਯੂਟਿਊਬ ਵਾਲੇ, ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਜੀ। ਇਸ ਤਰ੍ਹਾਂ ਦਾ ਪਿਆਰ ਜਿਹੜਾ ਤੁਸੀਂ ਸਾਡੀਆਂ ਵੀਡੀਓ ਨੂੰ ਦਿੰਦੇ ਰਹੋ, ਤੇ ਧੰਨਵਾਦ ਕਰਦਾ।